ਪੰਜਾਬ ਦੇ ਮੈਡੀਕਲ ਸਿੱਖਿਆ ਤੇ ਖੋਜ ਅਤੇ ਸਿਹਤ ਤੇ ਪਰਵਰਪਲਾਇ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਮੁਤਾਬਕ ਪਟਿਆਲਾ ਦੇ ਸਰਕਾਰੀ ਰਜਿੰਦਰ ਹਸਪਤਾਲ ਵਿੱਚ ਬਿਜਲੀ ਦੀ ਨਿਰਵੇਗਨ ਸਪਲਾਈ ਲਈ 25 ਲੱਖ ਰੁਪਏ ਦੀ ਲਾਗਤ ਨਾਲ 11 ਕੇਵੀ ਦੀ ਇੱਕ ਹੋਰ ਵਾਧੂ ਲਾਈਨ ਚਾਲੂ ਕਰਵਾਈ ਹੈ ਸਿਹਤ ਮੰਤਰੀ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਮੁਤਾਬਕ ਮਰੀਜ਼ਾਂ ਨੂੰ ਮੈਡੀਕਲ ਸਹੂਲਤਾਂ ਪ੍ਰਦਾਨ ਕਰਨ ਦੌਰਾਨ ਬਿਜਲੀ ਜਾਣ ਦੀ ਰੁਕਾਵਟ ਸਾਹਮਣੇ ਆਈ ਸੀ ਡਾਕਟਰ ਬਲਵੀਰ ਸਿੰਘ ਨੇ ਦੱਸਿਆ ਕਿ ਹਸਪਤਾਲ ਵਿਖੇ ਹੁਣ ਬਿਜਲੀ ਦੀ ਕੋਈ ਸਮੱਸਿਆ ਨਹੀਂ ਆਵੇਗੀ ਕਿਉਂਕਿ ਇੱਥੇ ਹੁਣ 66 ਕੇਵੀ ਪੁਰਾਣਾ ਪਟਿਆਲਾ ਬਿਜਲੀ ਗ੍ਰਿਡ ਤੋਂ ਇੱਕ 11 ਕੇਵੀ ਦੇ ਹੋਰ ਵੱਧੂ ਲਾਈਨ ਚਲਾ ਦਿੱਤੀ ਗਈ ਹੈ ਜਿਸ ਉੱਪਰ 25 ਲੱਖ ਰੁਪਏ ਦਾ ਖਰਚਾ ਆਇਆ ਇਸ ਤੋਂ ਬਿਨਾਂ ਸ਼ਕਤੀ ਵਿਭਾਰ ਤੋਂ 11 ਕੇਵੀ ਫੀਡਰ ਤੀਜਾ ਸੋਰਸ ਹਸਪਤਾਲ ਦੇ ਖਰਚੇ ਉਤੇ ਜਲਦ ਹੀ ਚਲਾਇਆ ਜਾਵੇਗਾ ਜਿਹੜਾ ਤੁਸੀਂ ਦੇਖ ਰਹੇ ਹੋ ਨਾ ਜੀ ਇਹ ਆਲਟਰਨੇਟ ਸਰਕਟ ਹੈ ਪਿਛਲੀ ਵਾਰੀ ਜਿਹੜਾ ਸੀਗਾ ਰਜਿੰਦਰਾ ਹਸਪਤਾਲ ਦੇ ਵਿੱਚ ਨਾ ਜੀ ਪਿਛਲੇ ਹਫਤੇ ਰਾਤ ਨੂੰ ਦਿੱਕਤ ਆਈ ਸੀ ਉਹਦੇ ਵਿੱਚ ਜਿਹੜੀ ਬਡੁੰਗਰ ਤੋਂ ਲਾਈਨ ਆਉਂਦੀ ਹੈ ਅੰਡਰਗਰਾਉਂਡ ਲਾਈਨ ਹੈ ਉਹਦੇ ਵਿੱਚ ਫਾਲਟ ਪੈ ਗਿਆ ਸੀਗਾ ਔਰ ਬਿਜਲੀ ਦੀ ਡਿਸਟਰਪਸ਼ਨ ਹੋਈ ਸੀ ਔਰ ਮਰੀਜ਼ਾਂ ਨੂੰ ਬਹੁਤ ਦਿੱਕਤ ਆਈ ਸੀ ਤੇ ਸਾਡਾ ਬਡੁੰਗਰ ਦੇ ਵਿੱਚ 66 ਕੇਵੀ ਦੀ ਦੋ ਆਲਟਰਨੇਟ ਲਾਈਨਾਂ ਜਾਈਆਂ ਨੇ ਠੀਕ ਹੈ ਜੀ ਇੱਕ ਸ਼ਕਤੀ ਵਹਤੋਂ ਆਉਂਦੀ ਹੈ ਇੱਕ ਜਿਹੜੀ ਦੂਜੀ ਆਉਂਦੀ ਹੈ ਜਿਹੜੀ ਆਪਣੀ ਹਾਂਜੀ ਦੂਜੀ ਪਸਾਣੇ ਵਾਲੀ ਹੈ ਮੈਂ ਉਹਨਾਂ ਨੂੰ ਕਿਹਾ ਵੀ ਸਾਨੂੰ ਜਿਹੜੀ ਆਲਟਰਨੇਟ ਹੈ ਉਹ ਇੱਥੇ ਚਾਹੀਦੀ ਆ ਹੁਣ ਇਹਨਾਂ ਨੇ ਇੱਕ ਇਹ ਬਡੂੰਗਰ ਤੋਂ ਆ ਰਹੀ ਆ ਜੀ ਤੇ ਜਿਹੜੀ ਦੂਜੀ ਹੈਗੀ ਆ ਉਹ ਜਿਹੜਾ ਪੁਰਾਣਾ ਬੱਸ ਸਟੈਂਡ ਹੈ ਉੱਥੋਂ ਆਉਂਦੀ ਆ ਤੇ ਤੀਜੀ ਅਸੀਂ ਇੱਕ ਹੋਰ ਲਗਾ ਰਹੇ ਹਾਂ ਉਹ ਸ਼ਕਤੀਪਰਤ ਹੋਏਗੀ ਸੋ ਤਿੰਨ ਸੋਰਸ ਹੋਣਗੇ ਇੱਥੇ ਜੇ ਇੱਕ ਸੋਰਸ ਹੋ ਜਾ ਦੂਜਾ ਦੂਜਾ ਹੋ ਜਾ ਤੀਜਾ ਬਾਈ ਚਾਂਸ ਕਦੇ ਵੈਸੇ ਇਦਾਂ ਹੋਇਆ ਨਹੀਂ ਜੇ ਤੀਜਾ ਹੋ ਜਾਤਾ ਜਨਰੇਟਰ ਵੀ ਸਾਡੇ ਚੜੇ ਆ ਗਿਆ ਬਿਲਕੁਲ ਟਿਪ ਟਾਪ ਹੋਣਗੇ ਉਹਨਾਂ ਚ ਡੀਜ਼ਲ ਪਿਆ ਹੋਏਗਾ ਔਰ ਉਹਨਾਂ ਦੇ ਵਿੱਚ ਪੱਤੀਆ ਤੇ ਮੈਂ ਇਹਦੀ ਫਾਲੋਅ ਅਪ ਹੈ ਮੈਂ ਇਹਨੂੰ ਹਰ ਹਫ਼ਤੇ ਰਿਵਿਊ ਕਰੂੰਗਾ ਜਿੰਨੀ ਦੇਰ ਜਿਹੜਾ ਸਿਸਟਮ ਹੈ ਪਰਫੈਕਟ ਹੋ ਜਾਏ ਅਗਲੀ ਗੱਲ ਹੈ ਵੀ ਇੱਥੇ ਤੱਕ ਅਸੀਂ ਪਹੁੰਚਾ ਦਿੱਤੀ ਪਹਿਲਾਂ ਬਡੂੰਗਰ ਤੱਕ ਸੀਗੀ ਜਿੱਥੇ ਉਹਨਾਂ ਦਾ 66 ਕੇਬੀ ਦਾ ਫਿਰ ਇੱਥੇ ਇੱਕ ਲਾਈਨ ਆ ਗਈ ਹੁਣ ਇੱਥੇ ਤਿੰਨ ਹੋ ਗਈਆਂ ਹੁਣ ਇਹਨਾਂ ਨੂੰ ਮੈਂ ਹਸਤਾ ਦੇ ਅੰਦਰ ਲੈ ਕੇ ਜਾਵਾਂਗਾ ਤੇਨਾਂ ਅੱਗੇ ਵੀ ਜਿਹੜਾ ਇਹਨਾਂ ਦਾ ਬਕਸਾ ਲੱਗਦਾ ਜਿਹੜਾ ਜਿਵੇਂ ਐਮਸੀਐਕਸ ਦਾ ਬਕਸਾ ਆ ਜਾਂ ਸੁਪਰ ਸਪੈਸ਼ਲਟੀ ਵਿਕਦਾ ਜਾ ਐਮਰਜੈਂਸੀ ਦਾ ਬਕਸਾ ਉਹ ਵੀ ਡਬਲ ਹੋਏਗਾ ਜੀ ਮਤਲਬ ਬਾਈਜਾਸ ਬਕਸੇ ਦੇ ਵਿੱਚ ਫਾਲਟ ਆ ਗਿਆ ਕੋਈ ਵੀ ਤਾਂ ਕਿ ਕਿਸੇ ਵੀ ਨੌਬਤ ਵਿੱਚ ਸਾਡੇ ਕਿਸੇ ਵੀ ਮਰੀਜ਼ ਨੂੰ ਜਿਹੜਾ ਸੀਰੀਅਸਲੀ ਕਿਉਂਕਿ ਸਾਡੇ ਕੋਲੇ ਬਹੁਤ ਸੀਰੀਅਸ ਕ੍ਰਿਟੀਕਲ ਲਾਈਫ سپورਟ ਤੇ ਪਹੁੰਦੇ ਪੇਸ਼ੈਂਟ ਜਿਹੜੇ ਸਾਡੇ ਪਹੁੰਦੇ ਕ੍ਰਿਟੀਕਲ ਪੇਸ਼ੈਂਟਸ ਸੋ ਉਹਨਾਂ ਨੂੰ ਬਿਜਲੀ ਦੀ ਜਿਹੜੀ ਰਿਸਪਲਸਨ ਆ ਉਹਨਾਂ ਵਾਸਤੇ 1 ਮਿੰਟ ਵੀ ਬਹੁਤ ਹੈ ਸਾਡੀ ਕੋਸ਼ਿਸ਼ ਹੋਏਗਾ ਕਿ ਫ੍ਰੈਕਸ਼ਨ ਆਫ ਸੈਕਿੰਡ ਦੇ ਵਿੱਚ ਇਥੋਂ ਵੀ ਚੇਂਜ ਹੋ ਜਾਏ ਬਕਸੇ ਤੋਂ ਵੀ ਚੇਂਜ ਹੋ ਜਾਏ ਤੇ ਜਿਹਨ ਲੋਕੋ ਨੂੰ ਦਿੱਕਤ ਪਾਉਂਦੀ ਸੋ ਪੂਰਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੀ ਜਿਹੜੀ ਸਰਕਾਰ ਹੈ ਮਾਰ ਸਰਕਾਰ ਹੈ ਉਹ ਕਮਿਟਿਡ ਹੈ ਲੋਕਾਂ ਵਾਸਤੇ